ਜੋ ਆਪ ਜੀ ਨੂੰ ਪਤਾ ਹੀ ਹੈ ਕਿ ਇਸ ਵਕਤ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਦਾ ਕਰੋਪੀ ਚੱਲ ਰਹੀ ਹੈ। ਅੱਜ ਅਸੀਂ Dorangla ਬੈਲਟ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਗਾਲੜੀ Dorangla ਵੱਲ ਆਏ ਸੀ। ਇੱਥੇ ਜਿਹੜੀ ਸੇਵਾ ਕਰ ਰਹੇ ਨੇ ਯੂਕੇ ਤੇ Birmingham ਦੀ ਸਾਧ ਸੰਗਤ ਜਿਹੜੀ ਹੈ ਬਾਹਰੋਂ, ਉਹ ਸੇਵਾ ਕਰ ਰਹੀ ਹੈ। ਜਿਨ੍ਹਾਂ ਦੇ ਕੋਠੇ ਢੱਠ ਗਏ ਨੇ ਜਾਂ ਜਿਨ੍ਹਾਂ ਦੇ ਕੱਚੇ ਬਿਲਕੁਲ ਨਕਾਰਾ ਹੋ ਚੁੱਕੇ ਨੇ, ਉਹਨਾਂ ਨੂੰ ਤਰਪਾਲਾਂ ਦੀ ਸੇਵਾ, ਟਾਰਚਾਂ ਦੀ ਸੇਵਾ ਤੇ ਮੱਛਰਦਾਨੀ ਦੀ ਸੇਵਾ ਕਰ ਰਹੇ ਨੇ। ਅੱਜ ਤਕਰੀਬਨ ਅਸੀਂ ਸੌ ਪਰਿਵਾਰਾਂ ਨੂੰ ਇੱਧਰ ਦੇ ਕੇ ਚੱਲੇ ਆ। ਜੇ ਕੋਈ ਪਰਿਵਾਰ ਰਹਿ ਜਾਣਗੇ, ਉਹਨਾਂ ਨੂੰ ਫਿਰ ਅਗਲੀ ਵਾਰੀ ਅਸੀਂ ਜ਼ਰੂਰ ਦੇ ਕੇ ਫਿਰ ਜਾ ਕੇ ਪਿੰਡਾਂ 'ਚ ਪਤਾ ਕਰਦੇ ਹਾਂ, ਜੇ ਕੋਈ ਰਹਿ ਗਿਆ ਤਾਂ ਉਹਨਾਂ ਨੂੰ ਜ਼ਰੂਰ ਦੇਵਾਂਗੇ। ਮੈਂ ਸਭ ਤੋਂ ਪਹਿਲਾਂ ਆਪਣੇ ਵੀਰ ਜਿਹੜੇ ਬਾਹਰੋਂ ਸੇਵਾ ਕਰ ਰਹੇ ਨੇ, ਯੂਕੇ ਦੀ ਸਾਧ ਸੰਗਤ ਤੇ Birmingham ਦੀ ਸਾਧ ਸੰਗਤ, ਉਹਨਾਂ ਦਾ ਸ- ਆਪਣੇ ਸਾਰੇ ਇਲਾਕੇ ਵੱਲੋਂ, ਆਪਣੇ ਜ਼ਿਲ੍ਹੇ ਵੱਲੋਂ, ਆਏ ਵੀਰਾਂ ਭਰਾਵਾਂ ਵੱਲੋਂ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਆਪਣੇ ਜਿਹੜੇ ਮਿਹਨਤ ਦੇ ਵਿੱਚੋਂ ਜਿਹੜਾ ਆਪਣਾ ਦਸਵੰਧ ਕੱਢ ਕੇ ਇਹਨਾਂ ਦੀ ਸੇਵਾ ਕਰ ਰਹੇ ਹੋ, ਤੁਹਾਡਾ ਕੋਟਨ ਕੋਟਨ ਧੰਨਵਾਦ ਤੇ ਸਾਰੀ ਸੰਗਤ ਦਾ ਵੀ ਧੰਨਵਾਦ। ਪ੍ਰਮਾਤਮਾ ਕਰੇ ਕਿ ਇਹੋ ਜਿਹੀ ਨੌਬਤ ਨਾ ਆਵੇ ਵੀ ਕਿਸੇ ਨੂੰ ਕਿਸੇ ਕੋਲ ਲੈਣ ਦੀ ਲੋੜ ਪਵੇ। ਪਰ ਫਿਰ ਮੈਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਸੇਵਾ ਕਰ ਰਹੇ ਹੋ। ਦੇਖੋ, ਪੰਜਾਬ ਦੇ ਲੋਕ ਜਿਹੜੇ ਸਾਡੇ ਨੇ, ਪਿੰਡਾਂ ਦੇ ਲੋਕ, ਜ਼ਿਮੀਂਦਾਰ ਭਰਾ ਜਿਹੜੇ ਬਚੇ ਨੇ ਹੜ੍ਹਾਂ ਤੋਂ, ਉਹ ਲੰਗਰ ਦੀ ਸੇਵਾ, ਰਾਸ਼ਨ ਦੀ ਸੇਵਾ ਸਾਰੇ ਤਰ੍ਹਾਂ ਕਰ ਰਹੇ ਨੇ। ਪਰ ਬਾਹਰੇ ਬਾਹਰ ਜਿਹੜੇ ਨੇ ਸਾਡੇ ਪੰਜਾਬੀ ਭਰਾ ਗਏ ਨੇ, ਉਹਨਾਂ ਨੂੰ ਆਪਣੇ ਪੰਜਾਬ ਨਾਲ ਹਮਦਰਦੀ ਹੈ। ਉਹਨਾਂ ਨੇ ਪੰਜਾਬ ਦਾ ਦੁੱਖ ਵੇਖ ਕੇ ਬਾਹਰੋਂ ਸੇਵਾ ਵੀ ਕਰ ਰਹੇ ਨੇ, ਪਰ ਸਰਕਾਰਾਂ ਕੁਝ ਨਹੀਂ ਕਰ ਰਹੀਆਂ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਸਾਡੇ ਇੱਥੇ ਪ੍ਰਸ਼ਾਸਨ ਨੇ ਕੋਈ ਇਹੋ ਜਿਹਾ ਉਪਰਾਲਾ ਨਹੀਂ ਕੀਤਾ ਕਿ ਜੇ ਇਹਨਾਂ ਨੂੰ ਕੋਈ ਰਾਸ਼ਨ ਦਈਏ, ਚਾਹੇ ਕੋਈ ਤਰਪਾਲ ਦਈਏ, ਚਾਹੇ ਕੋਈ ਡੰਗਰ ਮਰ ਗਏ ਨੇ, ਕੋਈ ਉਹਨਾਂ ਦਾ ਸੁਵਿਧਾ ਕਰੀਏ। ਡੰਗਰ ਨੇ ਤੇ ਉਹ ਪਾਣੀ 'ਚ ਉਹਦਾ ਤ- ਤਰੇ ਫਿਰਨ ਡਏ ਨੇ, ਕੋਈ ਉਹਦਾ ਨੱਪਣ ਦਾ ਪ੍ਰਬੰਧ ਨਹੀਂ, ਮੁਸ਼ਕ ਦਾ ਪ੍ਰਬੰਧ ਨਹੀਂ। ਸਾਡੇ ਜਿਹੜੇ ਯੂਕੇ ਵਾਲੇ ਵੀਰ, ਜਿੰਨੀ ਸਾਧ ਸੰਗਤ ਹੈ, ਅਸੀਂ ਪਰਸੋਂ ਤੋਂ ਇੱਥੇ ਮੈਡੀਕਲ ਕੈਂਪ ਦਾ ਸ਼ੁਰੂ ਕਰ ਰਹੇ ਹਾਂ, ਲਗਾਤਾਰ ਰੱਖਾਂਗੇ। ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਕਿਸੇ ਤਰ੍ਹਾਂ ਦੀ ਵੀ ਕੋਈ ਬਿਮਾਰੀ ਕੋਈ ਹੋਵੇ, ਦਵਾਈ ਕੋਈ ਪੈਸਾ ਨਹੀਂ ਲਿਆ ਜਾਵੇਗਾ। ਫ੍ਰੀ ਮੈਡੀਕਲ ਕੈਂਪ ਜਿਹੜਾ ਉਹ ਵੀ ਅਸੀਂ ਚਾਲੂ ਕਰ ਰਹੇ ਹਾਂ।
ਸਰ, ਪਸ਼ੂਆਂ ਵਾਸਤੇ ਤੁਸੀਂ ਕੀ ਸੋਚਿਆ ਜੀ?
ਪਸ਼ੂਆਂ ਵਾਸਤੇ ਅਸੀਂ ਕਿਹਾ ਵੀ ਅਸੀਂ ਜਾ ਕੇ ਪਤਾ ਕਰਦੇ ਹਾਂ, ਜਿਹੜੀ ਕੋਈ ਲੋੜ ਹੈ, ਜੋ ਲੋਕ ਦੱਸਣਗੇ ਉਹ ਅਸੀਂ ਆਪਣੇ ਵੀਰਾਂ ਨੂੰ ਦੱਸਿਆ ਜਾਵੇਗਾ ਤੇ ਉਸੇ ਹਿਸਾਬ ਨਾਲ ਗਾਂਹ ਅੱਗੇ ਸੇਵਾ ਕੀਤੀ ਜਾਵੇਗੀ।
ਹਾਂਜੀ ਸਰ।
ਮੈਂ ਕੁਲਦੀਪ ਸਿੰਘ ਬੈਂਸ, ਸ਼੍ਰੋਮਣੀ ਅਕਾਲੀ ਦਲ ਤੋਂ ਜਨਰਲ ਕੌਂਸਲ ਮੈਂਬਰ ਪੰਜਾਬ। ਮੈਂ ਇਹ ਸੰਸਥਾ ਦਾ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਹਲਕੇ ਦੇ ਦਰਦ ਨੂੰ ਮਹਿਸੂਸ ਕਰਦਿਆਂ ਹੋਇਆਂ, ਜੋ ਮੇਰੇ ਵੀਰ ਨੇ ਯੂਕੇ ਤੋਂ ਸਾਰੇ ਪੈਸੇ ਆਪਣੇ ਵੀਰਾਂ ਤੋਂ ਇਕੱਠੇ ਕਰਕੇ ਸਾਡੇ ਹਲਕੇ ਦੀਨਾਨਗਰ ਦੇ Dorangla ਦੇ ਪਿੰਡਾਂ ਦੇ ਵਿੱਚ ਲਾਏ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਬਹੁਤ ਜ਼ਿਆਦਾ ਪਈ ਸੀ, ਬੜਾ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ। ਸਾਰਾ ਨੁਕਸਾਨ ਤੇ ਨਹੀਂ ਕਿਸੇ ਦਾ ਭਰ ਸਕਦੇ, ਪਰ ਜਿਹੜੀ ਇਹ ਟਾਈਮ ਦੇ ਉੱਤੇ ਜਿਹੜੀ ਆ ਮਲਮ ਪੱਟੀ ਕਰ ਦੇਣੀ ਆ ਨਾ, ਕਿਸੇ ਨੂੰ ਕੁਛ ਨਾ ਕੁਛ ਦੇ ਦੇਣਾ, ਜਿੱਦਾਂ ਜਿਨ੍ਹਾਂ ਦੇ ਕੋਠੇ ਕੱਚੇ ਢਹਿ ਗਏ ਸੀਗੇ, ਚੋਂਡੇ ਸੀ, ਉਹਨਾਂ ਕੋਲ ਰਹਿਣ ਨੂੰ ਥਾਂ ਨਹੀਂ ਸੀ, ਕੋਈ ਗੁਰਦੁਆਰਿਆਂ ਵਿੱਚ ਬੈਠਾ ਸੀ, ਕੋਈ ਸਰਾਂ 'ਚ ਗਿਆ ਹੋਇਆ ਸੀ। ਪਰ ਇੱਥੋਂ ਦੇ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਕੋਈ ਉਹੋ ਜਿਹੀ ਬਾਂਹ ਨਹੀਂ ਫੜੀ। ਉਹਨਾਂ ਨੇ ਵੀ ਕੋਝਾ ਮਜ਼ਾਕ ਹੀ ਕੀਤਾ ਇਹਨਾਂ ਨਾਲ। ਤੇ ਚਲੋ ਇਹ ਸੰਸਥਾ ਤੱਕ ਇਹ ਮੈਸੇਜ ਪਹੁੰਚਿਆ, ਉਹਨਾਂ ਨੇ ਬਜਾਏ ਫੋਟੋਆਂ ਖਿਚਾਉਣ ਦੇ ਜਾਂ ਕੁਛ, ਉਹਨਾਂ ਨੇ ਸਿੱਧੇ ਡਾਇਰੈਕਟ ਹੀ ਸਾਡੇ ਕੋਲ ਅੱਜ ਤਰਪਾਲਾਂ, ਮੱਛਰਦਾਨੀਆਂ ਔਰ ਟਾਰਚਾਂ ਦਾ ਪ੍ਰਬੰਧ ਕਰਕੇ ਲਿਆਂਦਾ। ਔਰ ਅਸੀਂ ਸਾਰੇ ਜਿੰਨੇ ਲੋੜਵੰਦ ਸੀਗੇ, ਉਹਨਾਂ ਸਾਰਿਆਂ ਨੂੰ ਇੱਥੇ ਬੁਲਾ ਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਸਾਰਿਆਂ ਨੂੰ ਮੁਹੱਈਆ ਕਰਵਾ ਦਿੱਤਾ। ਅਸੀਂ ਇਸ ਸੰਸਥਾ ਦੇ ਦਿਲ ਤੋਂ ਰਿਣੀ ਆ ਵੀ ਇਹਨਾਂ ਨੇ ਜੋ ਕੁਝ ਕੀਤਾ, ਔਰ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਵੀ ਅਸੀਂ ਅੱਗੇ ਤੋਂ ਹੋਰ ਵੀ ਤੁਹਾਡਾ ਜਿਹੜਾ ਵਾ ਸਾਥ ਦਿਆਂਗੇ, ਰਾਸ਼ਨ ਪਾਣੀ 'ਚ ਵੀ ਦਿਆਂਗੇ। ਸੋ ਅਸੀਂ ਸਾਰੇ ਜਿੰਨੇ ਵੀ ਲਾਗੇ ਪਿੰਡ ਸੀਗੇ ਅੱਜ, ਜਿਵੇਂ ਮੱਦੇਪੁਰ ਸੀਗਾ, ਕਾਦੀਆਂ ਵਾਲੀ, ਠੁੰਡੀ, ਸ਼ਾਹਪੁਰ, ਨੰਡਾਲਾ ਨੂੰ ਇੱਥੋਂ ਵੰਡਿਆ। ਉਸ ਤੋਂ ਬਾਅਦ ਹੁਣ ਅਸੀਂ ਸੰਘੌਰ, ਠਾਕਰਪੁਰ, ਸ਼੍ਰੀ ਰਾਮਪੁਰ, ਹਸਨਪੁਰ ਔਰ ਸੰਦਰਪੁਰ ਪਾਰਲੇ ਪਿੰਡਾਂ ਦੇ ਵਿੱਚ ਵੀ ਜਾ ਰਹੇ ਹਾਂ। ਉੱਥੇ ਵੀ ਇਹ ਸਾਰਾ ਕੁਝ ਜਿਹੜਾ ਵਾ ਮੁਹੱਈਆ ਕਰਾ ਕੇ ਉਹਨਾਂ ਨੂੰ ਆਵਾਂਗੇ, ਤਾਂ ਜੋ ਉਹ ਕੁਛ ਨਾ ਕੁਛ ਇਹਨੂੰ ਲੈ ਕੇ, ਜਿੱਦਾਂ ਬਰਸਾਤ ਦਾ ਮੌਸਮ ਆ, ਅੱਜ ਵੀ ਮੀਂਹ ਬੜੇ ਜ਼ੋਰ ਦਾ ਪੈ ਗਿਆ ਸੀਗਾ, ਉਹ ਉਹਨਾਂ ਦੇ ਇਸਤੇਮਾਲ ਦੇ ਵਿੱਚ ਆ ਸਕਣ। ਅਸੀਂ ਇਹ ਸੰਸਥਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।